ਲਓ ਵੀ ਬੇਲੀਓ, ਇੱਕ ਵਾਰ ਤੋਂ ਫੇਰ ਆਪਾਂ ਪਹੁੰਚ ਗਏ ਆਂ ਭਗਵਾਨਪੁਰ ਹੀਂਗਣੇ ਤੇ ਐਦੋਂ ਪੰਜ ਸੱਤ ਦਿਨ ਪਹਿਲਾਂ ਗਏ ਸੀ ਆਪਾਂ ਤੇ ਇੱਕ ਵੀਡੀਓ ਬਣਾਉਣ ਅੱਜ ਫੇਰ ਆ ਗਏ ਆ ਹਨਾ। ਤੇ ਅੱਜ ਆਪਾਂ ਬਣਾ ਰਹੇ ਆ ਹਸਨਪ੍ਰੀਤ ਦੀ ਨਹੀਂ, ਬਾਈ ਅਜੇਪਾਲ ਦੀ। ਬਾਈ ਕੀ ਹਾਲ ਚਾਲ ਹੈ?
ਭਾਈ ਠੀਕ ਠਾਕ ਜੀ।
ਠੀਕ ਠਾਕ ਹੈ ਜਮਾ?
ਹੋਰ ਸੁਣਾਓ?
ਵਧੀਆ ਹੈ, ਫਸਲਬਾੜੀ ਠੀਕ ਹੈ?
ਹਾਂਜੀ, ਸਭ ਵਧੀਆ ਜੀ।
ਠੀਕ ਹੈ। ਤੇ ਆਹ ਫਿਰ ਬਵੰਜਾ ਦਸ ਹੈ?
ਹਾਂਜੀ।
ਤੇ ਫਿਰ ਇਹ ਯਾਰ ਤੇਰਾ ਜਮਾ ਨਵਾਂ ਸੀਗਾ ਤੇ ਕਿ ਬਾਪੂ ਨੇ ਹਿੰਡ ਪੈ ਗਿਆ ਵੀ ਮੈਂ ਵੇਚ ਕੇ ਵੱਡਾ ਲਿਆਉਣਾ ਹੈ?
ਹਾਂਜੀ। ਇਹ ਵੀਰੇ ਐਣਾ ਜੀ, ਸੁਪਰ ਸੀਡਰ ਸਾਡੀ ਸਲਾਹ ਸੀ ਨੌਂ ਫੁੱਟਾ ਲੈਣ ਦੀ ਜੀ।
ਕਿਹੜਾ ਲੈਣਾ ਫਿਰ? ਅੱਛਾ, ਵੱਡੇ ਹੀ ਕੰਮ ਕਰਨੇ ਆ ਵੀ ਗੇੜੇ ਘੱਟ ਹੀ ਲੱਗਣ ਕਿੱਲੇ 'ਚ ਹੈ, ਵੀ ਛੇਤੀ ਛੇਤੀ ਵੀ ਮੁੰਡਾ ਆ ਕੇ ਬਾਹ ਕੇ ਜਾ- ਜਾ ਵੀ ਵੜਿਆ ਹੈ।
ਤੇ ਫਿਰ ਹਾਂਜੀ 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 ਹਾਂਜੀ।
ਅੱਛਾ।
ਤੇ ਫਿਰ ਉਹ ਤੁਹਾਨੂੰ ਪਤਾ ਜੀ, ਇਹ ਫੋਰ ਬਾਈ ਫੋਰ ਹੀ ਚੱਲੂਗਾ ਜੀ ਉੱਥੇ।
ਅੱਛਾ, ਫੋਰ ਬਾਈ ਫੋਰ ਲੈਣਾ ਮੁੰਡੇ ਨੇ, ਕਿਆ ਬਾਤਾਂ ਹੈ।
ਹੋਰ ਜੀ, ਹਾਂਜੀ ਹਾਂਜੀ ਹਾਂਜੀ।
ਤੇ ਇਹ ਕੀ ਮਾਡਲ ਮੂਡਲ ਹੈ ਫਿਰ ਬਾਈ ਯਾਰ?
ਇਹ ਵੀਰੇ ਵੀਹ ਮਾਡਲ ਹੈ ਜੀ।
ਅੱਛਾ,
ਠੀਕ ਹੈ ਜੀ, ਐਂਡ ਤੇ ਆਇਆ ਹੋਇਆ ਹੈਗਾ, ਰਜਿਸਟ੍ਰੇਸ਼ਨ ਇੱਕੀ ਦੀ ਹੈ ਜੀ ਇਹਦੀ।
ਰਜਿਸਟ੍ਰੇਸ਼ਨ ਇੱਕੀ ਦੀ ਹੈ, ਕਾਪੀ ਇੱਕੀ ਦੀ ਹੈ, ਕਾਪੀ ਇੱਕੀ ਦੀ ਹੈ ਤੇ ਮਾਡਲ ਵੀਹ ਹੈ।
ਹਾਂਜੀ, ਕਾਪੀ ਇੱਕੀ ਦੀ ਹੈ ਜੀ, ਵੀਹ ਹੈ ਜੀ।
ਤੇ ਟੈਰਾ ਟੂਰਾ ਦੀ ਦੇ ਨਾ ਯਾਰ, ਕਿੰਨੇ ਕੁ ਪਏ ਆ ਤੇਰੇ ਭਰਾਵਾ ਇਹ ਤੇ ਫਿਰ?
ਟਾਇਰ ਨੱਬੇ ਪੈਸੇ ਆ ਵੀਰੇ, ਸਟੰਪ ਮੋਹਰ ਜਿਵੇਂ ਹੈ ਜੀ ਉਵੇਂ ਦੀ ਉਵੇਂ ਹੀ ਪਈ ਹੋਈ ਹੈ ਜੀ, ਚੈੱਕ ਕਰ ਲਓ ਜੀ।
ਹੂੰ, ਅੱਛਾ, ਤੇ ਨਾਲ ਦੇ ਟਾਇਰ ਹੈ?
ਨਾਲ ਦੇ ਟਾਇਰ ਹੈ ਜੀ, ਜੈਨੂਅਨ ਚੱਲਿਆ ਜੀ।
ਅੱਛਾ, ਚਾਰੇ ਟਾਇਰ ਨਾਲ ਦੇ ਆ ਗਏ।
ਹਾਂਜੀ, ਇਹ ਚੌਦਾਂ ਸੌ ਘੰਟਾ ਚੱਲਿਆ ਸਾਰਾ ਜੀ।
ਹੂੰ, ਅੱਛਾ, ਚੌਦਾਂ ਸੌ ਘੰਟਾ ਚੱਲਿਆ ਹੈ।
ਹਾਂਜੀ।
ਤੇ ਪੇਂਟ ਪੂੰਟ ਦਾ ਸਾਰਾ ਓਕੇ ਆ ਬਾਈ ਯਾਰ, ਕਿਤੇ ਇਹ ਤਾਂ ਨਹੀਂ ਕਿਤੇ ਫੋਰ ਬਾਈ ਫੋਰ ਦੇ ਚੱਕਰਾਂ 'ਚ?
ਨਹੀਂ ਵੀਰੇ, ਇਸ ਗੱਲ ਦੀ ਫੁੱਲ ਗਰੰਟੀ ਆ, ਆਪਦਾ ਮਿਸਤਰੀ ਲਿਆ ਕੇ ਚੈੱਕ ਕਰ ਲੈਣਾ।
ਅੱਛਾ, ਪੂਰੀ।
ਹਾਂਜੀ, ਬੈਟਰੀ ਵੀ ਇਹਦੇ ਨਾਲ ਦੀ ਹੈ ਜੀ, ਐਕਸਾਈਡ ਦੀ ਬੈਟਰੀ ਰੱਖੀ ਹੋਈ ਹੈ ਜੀ।
ਅੱਛਾ, ਹੂੰ, ਚੌਦਾਂ ਮਾਡਲ ਹੈ, ਆ ਸੌਰੀ ਇੱਕੀ ਮਾਡਲ ਹੈ, ਇੱਕੀ ਮਾਡਲ ਹੈ ਤੇ ਨਾਲ ਦੀ ਬੈਟਰੀ ਆ ਗਈ ਇਹਦੇ ਹੈ।
ਹਾਂਜੀ, ਇੱਕ ਇੱਕੀ ਮਾਡਲ ਹੈ, ਨਾਲ ਦੀ ਬੈਟਰੀ ਆ ਗਈ ਜੀ।
ਤੇ ਹੋਰ ਇਹ 'ਚ ਫਿਰ ਕੀ ਕੀ ਫੀਚਰ ਆ ਦੱਸ ਦੇ ਖੁੱਲ ਕੇ, ਫੇਰ ਹੀ ਵਿਕੂ ਆਪਣਾ।
ਫੀਚਰ ਇਹ ਹੈ ਜੀ, ਪ੍ਰੋ ਗੇਅਰ ਹੈ ਜੀ।
ਇਹ ਪ੍ਰੋ ਦਾ ਕੀ ਸਿਸਟਮ ਹੁੰਦਾ ਯਾਰ?
ਪ੍ਰੋ ਵੀਰੇ ਫੋਰ ਸਪੀਡ ਆ ਗਿਆ ਜੀ, ਇਹ
ਅੱਛਾ, ਥ੍ਰੀ ਤੋਂ ਉੱਤੇ ਫੋਰ ਨੇ ਤਾਂ ਆਉਣਾ, ਕਹਿੰਦੇ ਜੱਟਾਂ ਕੋਲੇ ਪੈਸੇ ਨਹੀਂ ਛੱਡਣੇ ਹੈ।
ਫੋਰ ਆ ਗਿਆ ਜੀ। ਹਾਂਜੀ, ਇਹਦਾ ਤੇਲ ਖਰਚਾ ਘੱਟ ਹੈ ਜੀ,
ਤੇ ਜਿਹੜਾ ਤੂੰ ਲਿਆਉਣ ਨੂੰ ਫਿਰਦਾ ਥ੍ਰੀ ਨਾਲੋਂ?
ਥ੍ਰੀ ਨਾਲੋਂ ਘੱਟ ਹੈ ਜੀ। ਇਹ ਮੰਨ ਕੇ ਚਲੋ ਜੀ, ਜਿਹੜਾ ਥ੍ਰੀ ਆ ਉਹ ਜੇ ਅਠਾਈ ਸੌ ਚੱਕਰ 'ਚ ਸੜਕ ਤੇ ਚੱਲਦਾ ਗਾ, ਇਹ ਫੋਰ ਸਪੀਡ ਹੈ ਜੀ, ਇਹ ਲਾ ਲਓ ਬਾਈ ਸੌ ਚੱਕਰ ਤੇ ਚੱਲੂਗਾ ਜੀ।
ਅੱਛਾ, ਹੂੰ ਹੂੰ, ਅੱਛਾ,
ਉਹ ਚੱਕਰਾਂ ਦਾ ਤੁਹਾਨੂੰ ਪਤਾ ਜੀ, ਚੱਕਰ ਘੱਟ ਚੱਲੂਗਾ, ਭੱਜੂ ਓਨਾ ਹੀ, ਬਰੋਬਰ ਹੀ ਭੱਜੂਗਾ ਜੀ।
ਭੱਜੂ ਉਹ ਨਹੀਂ। ਅੱਛਾ, ਠੀਕ ਆ, ਉਹ ਜ਼ੋਰ ਵੱਧ ਲਾਊ ਤੇ ਭੱਜੂ ਘੱਟ ਹੈ।
ਤੇ ਤੇਲ ਦਾ ਖਰਚਾ ਪੈ ਜਾਣਾ, ਤੋ ਤੇਲ ਦਾ ਖਰਚਾ ਘੱਟ ਜਾਣਾ ਜੀ।
ਅੱਛਾ, ਤੇਲ ਦਾ ਖਰਚਾ ਘੱਟ ਜਾਣਾ ਹੈ।
ਹਾਂਜੀ,
ਅੱਛਾ, ਫੋਰ ਸਪੀਡ ਇਹ ਆ ਗਿਆ ਹੈ।
ਫੋਰ ਸਪੀਡ ਆ ਗਈ ਜੀ।
ਤੇ ਬਾਕੀ ਦੋਸਤੋ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਚਾਰੇ ਪਾਸੇ। ਤੇ ਟਰੈਕਟਰ ਯਾਰ ਪਿੱਛੋਂ ਵੀ ਮੈਂ ਦੇਖਿਆ ਸੀ ਜਦੋਂ ਆਇਆ ਸੀ, ਮੈਂ ਝਾਤ ਜੀ ਮਾਰੀ ਸੀ। ਤੇ ਟਰਾਲੇ ਟਰੂਲੇ ਤੇ ਤਾਂ ਨਹੀਂ ਚੱਲਿਆ ਹੋਣਾ ਹਨਾ ਇਹ?
ਨਹੀਂ, ਟਰਾਲੇ ਤੇ ਨਹੀਂ ਚੱਲਿਆ ਵੀਰੇ, ਇਹ ਮੰਨ ਕੇ ਚੱਲੋ ਜੀ ਟਰਾਲੇ ਤੇ ਨਹੀਂ ਚੱਲਿਆ, ਸੁਪਰ ਸੀਡਰ ਤੇ ਚੱਲਿਆ, ਇੱਕ ਸੀਜ਼ਨ ਦੋ ਸੌ ਘੰਟਾ ਚਲਾਇਆ।
ਹੂੰ, ਅੱਛਾ, ਦੋ ਸੌ ਘੰਟਾ ਸੁਪਰ ਸੀਡਰ ਤੇ ਹੈ।
ਹਾਂਜੀ ਹਾਂਜੀ, ਨੰਬਰ ਹਰਿਆਣਾ ਲੋਕਲ ਹੈ ਜੀ ਆਪਣਾ,
ਤੇ ਨੰਬਰ ਹਰਿਆਣਾ ਹੈ ਨਾ, ਤੇ ਲੋਕਲ ਹੈ। ਤੇ ਦੋਸਤੋ ਨਾ ਇੱਕ ਚੀਜ਼ ਆ, ਚਾਹੇ ਪੰਜਾਬ ਵਾਲੇ ਵੀਡੀਓ ਦੇਖੋ, ਚਾਹੇ ਰਾਜਸਥਾਨ ਵਾਲੇ, ਚਾਹੇ ਯੂਪੀ ਬਿਹਾਰ ਵਾਲੇ, ਐਚ ਆਰ ਹਰਿਆਣਾ ਜਾਂ ਕੋਈ ਵੀ ਨੰਬਰ ਹੋਵੇ, ਕਦੇ ਡਰੋ ਨਾ, ਕਿਉਂਕਿ ਵੀਹ ਇੱਕੀ ਮਾਡਲ ਹੈ, ਐਨ ਓ ਸੀ ਮਿਲ ਜੂ ਤੇ ਕਿਸੇ ਮਰਜ਼ੀ ਸਟੇਟ 'ਚ ਜਾ ਕੇ ਤੁਸੀਂ ਆਪਦੇ ਨਾਂ ਕਰਾ ਲਿਓ। ਕਿਉਂਕਿ ਕਈ ਵਾਰੀ ਕਈ ਭਰਾ ਹੁੰਦੇ ਆ, ਕਹਿੰਦੇ ਨਹੀਂ ਯਾਰ ਹਰਿਆਣਾ ਨੰਬਰ ਹੈ, ਪੰਜਾਬ ਹਰਿਆਣਾ ਵੀ ਭਰਾਵੋ ਹਰਿਆਣਾ ਵੀ ਆਪਣੀ ਇੰਡੀਆ 'ਚ ਹੀ ਹੈ ਤੇ ਆਪਣਾ ਛੋਟਾ ਭਾਈ ਹੈ ਹਨਾ।
ਹਰਿਆਣਾ ਨੰਬਰ ਹੈ ਜੀ। ਹਾਂਜੀ ਹਾਂਜੀ, ਨਾ ਹੋ ਜਾਊਗਾ ਜੀ, ਨਾ ਦਾ ਕੋਈ ਚੱਕਰ ਨਹੀਂ।
ਤੇ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਹਨਾ, ਨਾ ਹੋ ਜੂ ਐਨ ਓ ਸੀ ਮਿਲ ਜੂ।
ਐ ਜਮਾ ਸੋਹਣਾ ਸੁਨੱਖਾ ਟਰੈਕਟਰ ਹੈ, ਹੀਰੇ ਹੀ ਹੈ ਜਮਾ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਬਈ ਫਿਰ ਇਹਦੀ ਕੀ ਡਿਮਾਂਡ ਡਮੂੰਡ ਹੈ?
ਡਿਮਾਂਡ ਵੀਰੇ ਅਸੀਂ ਇਹਦੀ ਸਾਢੇ ਸੱਤ ਲੱਖ ਰੁਪਈਆ ਰੱਖੀ ਹੈ ਜੀ।
ਅੱਛਾ, ਸਾਢੇ ਸੱਤ ਨਹੀਂ, ਮੈਨੂੰ ਛੱਡਣ ਕਰਨ ਵਾਲੀ ਗੱਲ ਦੱਸ।
ਹਾਂਜੀ।
ਐ ਤੂੰ ਤਾਂ ਉਹ ਚੜ ਕੇ ਬਹਿ ਗਿਆ ਮਾਊਂਟ ਐਵਰੈਸਟ ਦੀ ਚੋਟੀ ਤੇ ਯਾਰ।
ਨਹੀਂ ਵੀਰੇ, ਇਹ ਪ੍ਰੋ ਗੇਅਰ ਚ ਆ ਗਏ ਨਾ ਜੀ।
ਹਾਂ, ਅੱਛਾ, ਮਾੜਾ ਮੋਟਾ ਤਾਂ ਕਰੇਂਗਾ ਹੀ।
ਬਾਕੀ ਤੁਹਾਨੂੰ ਪਤਾ ਹੈਗਾ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਲੋਕ ਅੱਜ ਕੱਲ ਤੇ ਚੈੱਕ ਨਾਲ ਦੀ ਨਾਲ ਹੀ ਕਰ ਲੈਂਦੇ ਨੇ।
ਅੱਛਾ, ਨਹੀਂ ਉਹ ਤਾਂ ਬਾਈ ਫਿਰ ਫਾਸਟ ਹੋ ਗਿਆ।
ਬਾਕੀ ਤੁਹਾਡਾ ਮਾਨ ਤਾਨ ਰੱਖ ਲਾਂਗੇ, ਜਿਹੜਾ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ।
ਅੱਛਾ, ਹਾਂ, ਅੱਛਾ, ਵਾਹ ਜੀ ਵਾਹ, ਧੰਨਵਾਦ ਬਾਈ, ਹਨਾ।
ਠੀਕ ਹੈ ਜੀ, ਅਸੀਂ ਦਸ ਹਜ਼ਾਰ ਦੀ ਹੋਰ ਛੋਟ ਕਰ ਦਾਂਗੇ। ਹਾਂਜੀ
ਤੇ ਇਹ ਤਾਂ ਹੋ ਗਿਆ ਆਪਣਾ ਟਰੈਕਟਰ। ਤੇ ਇੱਕ ਤੁਸੀਂ ਪਿਓ ਪੁੱਤ ਘੁਸਰ ਮੁਸਰ ਜੀ ਕਰੀ ਜਾਂਦੇ ਸੀ ਕਿ ਟਰਾਲਾ ਵੀ ਵੇਚਣਾ, ਟਰਾਲਾ ਵੀ ਆਹ।
ਹਾਂਜੀ ਹਾਂਜੀ, ਇਹ ਟਰਾਲਾ ਵੀ ਵੇਚਣਾ ਹੀ ਆਪਾਂ।
ਇਹ ਮੈਨੂੰ ਐਂ ਦੱਸ, ਖਾਲੀ ਵੇਚਣਾ ਕਿ ਸਣੇ ਝੋਨਾ ਵੇਚਣਾ ਹੈ?
ਨਹੀਂ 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 ਨਹੀਂ, ਝੋਨਾ ਨਹੀਂ ਜੀ, ਖਾਲੀ ਵੇਚਣਾ ਹੈਗਾ।
ਹੈਂ? ਅੱਛਾ, ਖਾਲੀ ਵੇਚਣਾ।
ਹਾਂਜੀ ਹਾਂਜੀ, ਇਹ ਤੇਰਾਂ ਫੁੱਟ ਆ ਜੀ ਲੰਮਾ, ਸਵਾ ਸੱਤ ਫੁੱਟ ਚੌੜਾ ਜੀ।
ਤੇ ਵਾਹਵਾ ਲੰਮਾ ਜਿਹਾ ਕੰਮ ਇਹਦਾ, ਹਨਾ, ਸਾਡੇ ਤਾਂ ਗਿਆਰਾਂ ਫੁੱਟ ਹੈ। ਉਹ ਪਤੰਦਰਾ। ਅੱਛਾ, ਤੇਰਾਂ ਫੁੱਟ ਲੰਮਾ ਆ ਗਿਆ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਝੋਨਾ ਪਾਲਣਾ ਯਾਰ ਇਹ ਚ?
ਇੰਚ ਪੈ ਹੀ ਜਾਂਦਾ ਜੀ, ਮੁੱਛਲ ਪੈ ਜਾਂਦੀ ਹੈ ਸੱਤਰ ਕੁਇੰਟਲ ਜੀ।
ਸੱਤਰ ਕੁਇੰਟਲ ਮੁੱਛਲ ਹੈ।
ਹਾਂਜੀ, ਝੋਨਾ ਤੇ ਵੱਧ ਹੀ ਪੈਂਦਾ ਜੀ ਮੁੱਛਲ ਨਾਲੋਂ।
ਝੋਨਾ ਵੱਧ ਪੈਂਦਾ, ਮੁੱਛਲ ਘੱਟ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਪੰਪ ਪੰਪ ਦੀ ਕਪੈਸਿਟੀ ਕਿਵੇਂ? ਪੰਪ ਤਾਂ ਦੇਖ ਲਈ ਕਿੱਡਾ ਕੁ ਲਾਈ ਫਿਰਦਾ, ਕਦੇ ਟਰਾਲਾ ਵੱਡਾ।
ਪੰਪ ਪੱਚੀ ਟਨ ਦੀ ਕਪੈਸਿਟੀ ਹੈ ਜੀ।
ਅੱਛਾ, ਟਰਾਲਾ ਵੱਡਾ ਲਈ ਫਿਰੇ, ਪੰਪ ਛੋਟਾ ਚੱਕੀ ਫਿਰਦਾ ਓਏ।
ਨਹੀਂ ਨਹੀਂ ਨਹੀਂ, ਪੱਚੀ ਟਨ ਦੀ ਕਪੈਸਿਟੀ ਹੈ ਜੀ।
ਆ ਮਾਂ ਦਾ ਪੁੱਤਾ, ਤਕੜਾ ਹੀ ਪੰਪ ਲਵਾਈ ਫਿਰਦਾ ਹੈ।
ਹਾਂਜੀ ਹਾਂਜੀ।
ਤੇ ਟਾਇਰ ਟੂਰ ਕੀ ਹੈ ਇਹਦੇ, ਕੀ ਕਿਵੇਂ ਹੈ?
ਟਾਇਰ ਸੱਤਰ ਪੈਸੇ ਟਾਇਰ ਹੈ ਜੀ ਇਹਦੇ। ਹਾਂਜੀ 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 ਹਾਂਜੀ।
ਅੱਛਾ, ਬੇਦਾਗ ਹੈ ਜਮਾ। ਅੱਛਾ, ਤੇ ਬਾਕੀ ਹੁਣ ਤਾਂ ਇਹ ਯਾਰ ਝੋਨੇ ਦਾ ਭਰਿਆ ਖੜਾ ਹੈ।
ਲਾ ਲਓ ਜੀ, ਇਹ ਛੱਬੀ ਕੁਇੰਟਲ ਦਾ ਜੀ।
ਵਜਨ ਹੁੱਕ ਤੋਂ ਪਤਾ ਲੱਗਦਾ ਭਰਾਵਾ, ਹਨਾ।
ਹਾਂਜੀ, ਵਜਨ ਜੀ। ਤੇ ਜੇ ਆਪਾਂ ਕਵਾੜ 'ਚ ਵੀ, ਜੇ ਕਵਾੜ 'ਚ ਵੇਚੀਏ ਇੱਕ ਲੱਖ ਤੀਹ ਹਜ਼ਾਰ ਦਾ ਵਿਕਦਾ ਜੀ।
ਹੂੰ, ਅੱਛਾ, ਮੈਂ ਮਤਲਬ ਪੂਰਾ ਹਿਸਾਬ ਕਿਤਾਬ ਲਾਈ ਬੈਠਾ ਹੈ ਹੈ ਵੀ ਜਾਨ ਨਹੀਂ ਦੇਣਾ ਸੁੱਕਾ ਕਿਸੇ ਨੂੰ ਹੈ।
ਹਾਂਜੀ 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 ਹਾਂਜੀ। ਨਹੀਂ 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 ਨਹੀਂ।
ਅੱਛਾ, ਤੇ ਬਾਕੀ ਯਾਰ ਫਰਸ਼ ਫੁਰਸ਼ ਹੁਣ ਤਾਂ ਝੋਨੇ ਦਾ ਭਰਿਆ ਹਨਾ, ਜਰ ਜੁਰ ਤਾਂ ਨਹੀਂ ਫਰਸ਼ ਨੂੰ ਕੋਈ ਬਾਹਲੀ ਹਨਾ, ਜਮਾ ਸਾਫ਼ ਹੈ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਜਮਾ ਸਾਫ਼ ਹੈ ਜੀ। ਹਾਂਜੀ।
ਅੱਛਾ, ਤੇ ਫਿਰ ਇਹ ਇਹਦੀ ਹੁਣ ਡਿਮਾਂਡ ਕੀ ਹੈ? ਉਹਦਾ ਤਾਂ ਕਬਾੜ ਵਾਲੇ ਤਾਂ ਦੱਸਤੀ, ਦੂਜੀ ਵੀ ਦੱਸਦੀ।
ਡਿਮਾਂਡ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੰਗਦੇ ਜੀ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਮੰਗਦੇ ਆ ਹੈ।
ਹਾਂਜੀ।
ਤੇ ਦੋਸਤੋ ਟਰਾਲਾ ਦੇਖ ਲਓ ਤੁਸੀਂ, ਕੀ ਸਾਈਜ਼ ਦੱਸਿਆ ਸੀ? ਤੇਰਾਂ ਤੇਰਾਂ ਸਵਾ ਸੱਤ।
ਤੇਰਾਂ ਸਵਾ ਸੱਤ ਜੀ।
ਤੇ ਸੱਚ ਇੱਕ ਆ ਬੈੱਡ ਬੁੱਡ ਨਾਲ ਹੀ ਦੇਂਗਾ?
ਹਾਂਜੀ, ਨਾਲ ਜੀ ਸਾਰਾ ਕੁਛ।
ਨਾਲ ਬੈੱਡ। ਤੇ ਦੋਸਤੋ ਬੈੱਡ ਹੈ, ਝੋਨਾ ਹੈ ਵਿੱਚ ਅਗਲੇ ਦਾ ਕਿਹੜਾ ਪਿਆ? ਮੁੱਛਲ ਪਿਆ, ਮੁੱਛਲ ਪਿਆ।
ਮੁੱਛਲ ਪਿਆ ਜੀ
ਮੁੱਛਲ ਝੋਨਾ ਨਾਲ ਲਾ ਲਿਓ ਵਿੱਚ, ਕਿਤੇ ਮੈਨੂੰ ਵੀ ਗਾਲਾਂ ਦੀ ਹੋਵੇ ਝੋਨਾ ਸੀ ਯਾਰ ਵਿੱਚ, ਤੇ ਤੂੰ ਅਸੀਂ ਕਿਤੇ ਝੋਨੇ ਦਾ ਕਰਕੇ ਅਸੀਂ ਤਾਂ ਹਾਂ ਕਰਤੀ ਹਨਾ।
ਵਿੱਚ, ਮੁੱਛਲ ਹੀ ਤਿੰਨ ਲੱਖ ਦਾ ਪਿਆ ਹੋਇਆ ਹੈਗਾ।
ਮੁੱਛਲ ਹੀ ਤਿੰਨ ਲੱਖ ਦਾ ਅਗਲਾ ਮੁੱਛਲ ਹੀ ਪਿਆ ਭਰਾਵਾ ਇਹ ਚ। ਤੇ ਬਾਕੀ ਭਰਾਵਾ ਜੇ ਕੋਈ ਚਾਹਵਾਨ ਹੋਵੇ ਤੇ ਫਿਰ ਤੈਨੂੰ ਨਾਲ ਕੰਟੈਕਟ ਕਿਵੇਂ ਕਰੇ? ਤੇਰਾ ਪਿੰਡ ਦਾ ਨਾਂ, ਐਡਰੈਸ ਬੋਲ ਦੇ।
ਮੇਰਾ ਪਿੰਡ ਭਗਵਾਨਪੁਰ ਹਿੰਗਣਾ ਜੀ, ਘੱਗਰ ਏਰੀਆ ਪੈਂਦਾ ਜੀ।
ਅੱਛਾ ਅੱਛਾ, ਜਮਾ ਦਰਿਆ ਦੇ ਕੰਢੇ ਤੇ ਆ ਗਏ ਨਾਲੀ ਦੇ ਤੇ।
ਠੀਕ ਹੈ ਜੀ, ਹਰਿਆਣੇ ਦੇ ਬਾਰਡਰ ਤੇ ਆ। ਹਾਂਜੀ, ਤਹਿਸੀਲ ਸਰਦੂਲਗੜ੍ਹ, ਡਿਸਟ੍ਰਿਕਟ ਮਾਨਸਾ ਜੀ।
ਅੱਛਾ, ਤੇ ਤੇਰਾ ਟਰਨ ਟਰਨ ਫੋਨ number
ਹਾਂਜੀ। ਮੋਬਾਈਲ ਨੰਬਰ ਮੇਰਾ ਹੈਗਾ ਜੀ ਅਠਾਨਵੇਂ ਇੱਕ ਸੌ ਸਤਵੰਜਾ ਜੀ ਦਸ ਇੱਕ ਸੰਤਾਲੀ ਜੀ।
ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਇੱਕ ਸੌ ਸਤਵੰਜਾ ਦਸ ਇੱਕ ਸੰਤਾਲੀ ਜੀ।
ਹਾਂ, ਦਸ ਇੱਕ ਤੇ ਬੇਲੀਓ ਨੰਬਰ ਤੁਹਾਡੇ ਕੋਲੇ ਆ ਗਿਆ ਹਨਾ। ਤੇ ਟਰੈਕਟਰ ਇੱਧਰ ਖੜਾ, ਇੱਕ ਵਾਰੀ ਆਪਾਂ ਝਲਕ ਮਾਰ ਦਿੰਦੇ ਹਾਂ, ਬਵੰਜਾ ਦਸ, ਠੀਕ ਆ, ਫੋਰ ਸਪੀਡ ਪ੍ਰੋ।
ਹਾਂਜੀ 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 ਹਾਂਜੀ
ਹੂੰ, ਤੇ ਇਹ ਹਜੇ ਕਹਿੰਦਾ ਮੈਂ ਖੁਸ਼ ਨਹੀਂ, ਮੇਰੇ ਬਾਪੂ ਨੇ ਕਹਿੰਦਾ ਛੋਟਾ ਲੈਤਾ, ਕਹਿੰਦਾ ਇੱਕ ਇਦੋਂ ਵੱਡਾ ਹੋਰ ਲਿਆਉਣਾ ਫੋਰ ਬਾਈ ਫੋਰ ਹੈ।
ਹਾਂਜੀ
ਤੇ ਇੱਕ ਟਰਾਲਾ, ਟਰਾਲਾ ਵੀ ਫਿਰ ਤੇਰਾਂ ਤੋਂ ਬੰਦਾ ਤਾਂ ਇਹ ਸੋਲਾਂ ਤੇ ਛਾਲ ਮਾਰੂਗਾ ਜਿਹੜੇ ਹਿਸਾਬ ਨਾਲ ਵਿੱਚ। ਕੋਈ ਕਹਿੰਦਾ ਮੇਰਾ ਵਿੱਚ ਤਿੰਨ ਲੱਖ ਦਾ ਤਾਂ ਕਹਿੰਦਾ ਮੁੱਛਲ ਹੀ ਪਿਆ, ਤੇ ਫਿਰ ਬੰਦਾ ਸੋਲਾਂ ਤੋਂ ਘੱਟ ਤਾਂ ਇਹ ਖੜਦਾ ਨਹੀਂ ਨਾ, ਸੋਲਾਂ ਫੁੱਟ ਦਾ ਤਾਂ ਬਣਾਊਗਾ ਪਾਊਗਾ ਬਾਪੂ ਦੇ ਧਰਨ ਹਨਾ। ਤੇ ਦੋਸਤੋ ਵੀਡੀਓ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤਾਂ, ਤੇ ਬਾਈ ਨੂੰ ਫੋਨ ਜ਼ਰੂਰ ਕਰਿਓ।
ਹਾਂਜੀ।
ਧੰਨਵਾਦ।